ਮਸੀਹ ਵਿੱਚ ਪਿਆਰੇ ਭਰਾਵੋ ਤੇ ਭੈਣੋ, ਅੱਜ ਚਰਚ ਸਾਨੂੰ ਸਲੀਬ ਦੇ ਡੂੰਘੇ ਰਹੱਸ ਤੇ ਡੂੰਘਾਈ ਨਾਲ ਵਿਚਾਰ ਕਰਨ ਲਈ ਸੱਦਾ ਦਿੰਦਾ ਹੈ। ਮੁਕਤੀ, ਪਿਆਰ ਅਤੇ ਉਮੀਦ ਦਾ ਸਾਡਾ ਪਵਿੱਤਰ ਚਿੰਨ੍ਹ। ਸੰਤ ਯੂਹੰਨਾ ਦੇ ਅੰਜੀਲ ਦੇ ਤਿੰਨ ਬਾਬ ਦੀ ਤੇਰਾਂ ਤੋਂ ਲੈ ਕੇ ਸਤਾਰਾਂ ਦੇ ਆਇਤ ਵਿੱਚ ਯੀਸ਼ੂ ਸਾਨੂੰ ਦੱਸਦਾ ਹੈ, ਕੋਈ ਵੀ ਸੁਰਗ ਵਿੱਚ ਨਹੀਂ ਗਿਆ ਸਿਵਾਏ ਉਸਦੇ ਜੋ ਸੁਰਗ ਤੋਂ ਉਤਰਿਆ, ਮਨੁੱਖ ਦਾ ਪੁੱਤਰ। ਇਹ ਸ਼ਬਦ ਸਾਨੂੰ ਸਾਡੇ ਪ੍ਰਭੂ ਯੀਸ਼ੂ ਮਸੀਹ ਦੀ ਵਿਲੱਖਣ ਪਛਾਣ ਦੀ ਯਾਦ ਦਿਵਾਉਂਦੇ ਹਨ। ਉਹ ਇਕੱਲਾ ਹੀ ਉਹ ਹੈ ਜੋ ਸੁਰਗ ਤੋਂ ਆਇਆ ਹੈ ਅਤੇ ਉੱਥੇ ਵਾਪਸ ਆਵੇਗਾ। ਉਹ ਸਿਰਫ ਇੱਕ ਮਹਾਨ ਅਧਿਆਪਕ ਜਾਂ ਨਬੀ ਨਹੀਂ ਹੈ, ਸਗੋਂ ਪਰਮੇਸ਼ਵਰ ਦਾ ਪੁੱਤਰ ਹੈ ਜੋ ਸਾਡੀ ਮਨੁੱਖੀ ਸਥਿਤੀ ਵਿੱਚ ਦਾਖਲ ਹੋਇਆ ਹੈ, ਸਾਡੇ ਦੁੱਖਾਂ ਵਿੱਚ ਪੂਰੀ ਤਰ੍ਹਾਂ ਸਾਂਝਾ ਕਰਦਾ ਹੈ ਅਤੇ ਸਾਨੂੰ ਸਦੀਵੀ ਜੀਵਨ ਦਾ ਰਸਤਾ ਪੇਸ਼ ਕਰਦਾ ਹੈ। ਜਦੋਂ ਯੀਸ਼ੂ ਆਪਣੇ ਆਪ ਨੂੰ ਮਨੁੱਖ ਦਾ ਪੁੱਤਰ ਕਹਿੰਦਾ ਹੈ, ਤਾਂ ਉਹ ਆਪਣੀ ਪੂਰੀ ਮਨੁੱਖਤਾ ਅਤੇ ਆਪਣੇ ਬ੍ਰਹਮਮੂਲ ਦੋਵਾਂ ਤੇ ਜ਼ੋਰ ਦੇਣ ਲਈ ਅਜਿਹਾ ਕਰਦਾ ਹੈ। ਉਹ ਇਕੱਲਾ ਹੀ ਉਹ ਹੈ ਜੋ ਸੁਰਗ ਅਤੇ ਧਰਤੀ ਵਿਚਕਾਰ ਪਾੜੇ ਨੂੰ ਪੂਰਾ ਕਰਦਾ ਹੈ। ਕੋਈ ਵੀ ਮਨੁੱਖੀ ਕੋਸ਼ਿਸ਼, ਕੋਈ ਨੈਤਿਕ ਪ੍ਰਾਪਤੀ, ਕੋਈ ਧਾਰਮਿਕ ਰਸਮ, ਅਸੀਂ ਜੋ ਵੀ ਕਰਦੇ ਹਾਂ, ਉਹ ਸੁਰਗ ਦੇ ਦਰਵਾਜ਼ੇ ਨਹੀਂ ਖੋਲ੍ਹ ਸਕਦਾ ਸਿਵਾਏ ਉਸਦੇ ਜੋ ਉੱਪਰੋਂ ਹੇਠਾਂ ਆਇਆ ਹੈ। ਯੀਸ਼ੂ ਕਹਿੰਦਾ ਹੈ, ਜਿਵੇਂ ਮੂਸਾ ਨੇ ਉਜਾੜ ਵਿੱਚ ਸੱਪ ਨੂੰ ਉੱਚਾ ਕੀਤਾ ਸੀ, ਉਸੇ ਤਰ੍ਹਾਂ ਮਨੁੱਖ ਦੇ ਪੁੱਤਰ ਨੂੰ ਵੀ ਉੱਚਾ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਜੋ ਕੋਈ ਉਸ ਵਿੱਚ ਵਿਸ਼ਵਾਸ ਕਰਦਾ ਹੈ ਉਸ ਨੂੰ ਸਦੀਵੀ ਜੀਵਨ ਮਿਲੇ। ਪੁਰਾਣੇ ਨੇਮ ਵਿੱਚ ਇਸਰਾਏਲੀਆਂ ਨੇ ਮਰੂਥਲ ਵਿੱਚ ਦੁੱਖ ਝੱਲੇ, ਜ਼ਹਿਰੀਲੇ ਸੱਪਾਂ ਦੁਆਰਾ ਡੰਗਿਆ ਗਿਆ, ਉਹਨਾਂ ਦੀ ਅਣਆਗਿਆਕਾਰੀ ਦੇ ਨਤੀਜੇ ਵਜੋਂ। ਪਰਮੇਸ਼ਵਰ ਨੇ ਮੂਸਾ ਨੂੰ ਹੁਕਮ ਦਿੱਤਾ ਕਿ ਉਹ ਇੱਕ ਕਾਂਸੀ ਦੇ ਸੱਪ ਨੂੰ ਇੱਕ ਖੰਭੇ ਤੇ ਉੱਚਾ ਕਰੇ, ਤਾਂ ਜੋ ਜੋ ਕੋਈ ਵੀ ਇਸ ਨੂੰ ਵਿਸ਼ਵਾਸ ਨਾਲ ਵੇਖੇ ਉਹ ਚੰਗਾ ਹੋ ਜਾਵੇ। ਇਸੇ ਤਰ੍ਹਾਂ ਯੀਸ਼ੂ ਨੂੰ ਉੱਚਾ ਕੀਤਾ ਗਿਆ ਸੀ, ਸਲੀਬ ਤੇ ਕਿੱਲਾਂ ਨਾਲ ਟੰਗਿਆ ਗਿਆ। ਸਿਰਫ ਸਰੀਰਕ ਇਲਾਜ ਹੀ ਨਹੀਂ, ਸਗੋਂ ਸਾਡੀਆਂ ਰੂਹਾਂ ਦਾ ਇਲਾਜ, ਪਾਪ ਤੇ ਮੌਤ ਤੋਂ ਮਨੁੱਖ ਦਾ ਦਾ ਛੁਟਕਾਰਾ ਲਿਆਉਣ ਲਈ। ਸਲੀਬ ਸਿਰਫ ਇੱਕ ਇਤਿਹਾਸਿਕ ਘਟਨਾ ਨਹੀਂ ਹੈ, ਇਹ ਪਰਮੇਸ਼ਵਰ ਦੇ ਬਹੁਤ ਪਿਆਰ ਦਾ ਅੰਤਿਮ ਪ੍ਰਗਟਾਵਾ ਹੈ।
ਇਹ ਨਿੰਦਾ ਬਾਰੇ ਨਹੀਂ ਹੈ, ਸਗੋਂ ਬਚਾਅ ਬਾਰੇ ਹੈ। ਯੀਸ਼ੂ ਸਾਨੂੰ ਨਿੰਦਾ ਕਰਨ ਲਈ ਨਹੀਂ, ਸਗੋਂ ਸਾਨੂੰ ਬਚਾਉਣ ਲਈ ਆਇਆ ਸੀ। ਉਸ ਦੀ ਕੁਰਬਾਨੀ ਸਵੈ ਦੇਣ ਵਾਲੇ ਪਿਆਰ ਦਾ ਸਭ ਤੋਂ ਡੂੰਘਾ ਪ੍ਰਗਟਾਵਾ ਹੈ। ਜਦੋਂ ਅਸੀਂ ਸਲੀਬ ਨੂੰ ਦੇਖਦੇ ਹਾਂ ਤਾਂ ਸਾਨੂੰ ਸ਼ਰਮ ਨਹੀਂ ਦਿਖਾਈ ਦਿੰਦੀ, ਜਿਵੇਂ ਕਿ ਦੁਨੀਆ ਦੇਖ ਸਕਦੀ ਹੈ। ਇਸ ਲਈ ਇਸ ਦੇ ਬਜਾਏ ਅਸੀਂ ਦਇਆ, ਕਿਰਪਾ ਅਤੇ ਮੁਕਤੀ ਦੇਖਦੇ ਹਾਂ। ਉਸ ਸਮੇਂ ਦੇ ਯਹੂਦੀਆਂ ਲਈ ਸਲੀਬ ਉੱਤੇ ਚੜਾਉਣਾ ਸ਼ਰਾਪ ਅਤੇ ਹਾਰ ਦਾ ਚਿੰਨ੍ਹ ਸੀ, ਜਿਵੇਂ ਕਿ ਧਰਮ ਗ੍ਰੰਥ ਵਿਵਸਥਾ ਸਾਰ ਵਿੱਚ ਕਹਿੰਦੇ ਹਨ, ਜੋ ਕੋਈ ਵੀ ਰੁੱਖ ਤੇ ਟੰਗਿਆ ਜਾਂਦਾ ਹੈ ਉਹ ਪਰਮੇਸ਼ਵਰ ਦਾ ਸ਼ਰਾਪ ਹੇਠ ਹੈ। ਫਿਰ ਵੀ ਇੱਕ ਰਹੱਸਮਈ ਸਲੀਬ ਸਾਡੇ ਛੁਟਕਾਰੇ ਦਾ ਚਿੰਨ੍ਹ ਬਣ ਗਿਆ। ਇਹ ਉਮੀਦ ਦਾ ਪ੍ਰਤੀਕ ਬਣ ਗਿਆ ਜੋ ਐਲਾਨ ਕਰਦਾ ਹੈ, ਪਾਪ ਅਤੇ ਮੌਤ ਦਾ ਅੰਤਿਮ ਸ਼ਬਦ ਨਹੀਂ ਹੈ। ਸੰਤ ਪੌਲੁਸ ਸਾਨੂੰ ਪਹਿਲਾ ਕੁਰਿੰਥੀਆਂ ਦੇ ਪਹਿਲਾ ਅਧਿਆਇ ਦੀ ਅਠਾਰਾਂ ਵਿੱਚ ਯਾਦ ਦਿਖਾਉਂਦਾ ਹੈ, ਸਲੀਬ ਦਾ ਸੰਦੇਸ਼ ਉਹਨਾਂ ਲਈ ਮੂਰਖਤਾ ਹੈ ਜੋ ਨਾਸ਼ ਹੋ ਰਹੇ ਹਨ, ਪਰ ਸਾਡੇ ਲਈ ਜੋ ਬਚਾਏ ਜਾ ਰਹੇ ਹਨ ਇਹ ਪਰਮੇਸ਼ਵਰ ਦੀ ਸ਼ਕਤੀ ਹੈ। ਪਿਆਰੇ ਦੋਸਤੋ, ਜਦੋਂ ਅਸੀਂ ਆਪਣੀ ਗਰਦਨ ਦੁਆਲੇ ਸਲੀਬ ਪਾਉਂਦੇ ਹਾਂ, ਜਦੋਂ ਅਸੀਂ ਪ੍ਰਾਰਥਨਾ ਤੋਂ ਪਹਿਲਾਂ ਅਤੇ ਬਾਅਦ ਵਿੱਚ ਸਲੀਬ ਦਾ ਚਿੰਨ੍ਹ ਬਣਾਉਂਦੇ ਹਾਂ, ਜਦੋਂ ਅਸੀਂ ਚਰਚ ਵਿੱਚ ਇਸ ਤੇ ਮਨਨ ਕਰਦੇ ਹਾਂ, ਤਾਂ ਸਾਨੂੰ ਇਸ ਅਸਲੀਅਤ ਨੂੰ ਯਾਦ ਰੱਖਣ ਲਈ ਕਿਹਾ ਜਾਂਦਾ ਹੈ। ਸਲੀਬ ਸਿਰਫ ਫੈਸ਼ਨ ਜਾਂ ਰਸਮਾਂ ਲਈ ਨਹੀਂ ਹੈ, ਇਹ ਸਾਡੇ ਲਈ ਵਹਾਈ ਗਈ ਪਰਮੇਸ਼ਵਰ ਦੇ ਪਿਆਰ ਦੀ ਇੱਕ ਪਵਿੱਤਰ ਨਿਸ਼ਾਨੀ ਹੈ। ਇਹ ਰੋਜ਼ਾਨਾ ਆਪਣੀ ਸਲੀਬ ਚੁੱਕਣ ਦਾ ਸੱਦਾ ਹੈ। ਯੀਸ਼ੂ ਨੇ ਸੰਤ ਲੂਕਾ ਦੇ ਉੱਨੀ ਬਾਬ ਦੀ ਤੇਈ ਵਿੱਚ ਕਿਹਾ, ਜੇਕਰ ਕੋਈ ਮੇਰੇ ਪਿੱਛੇ ਆਉਣਾ ਚਾਹੁੰਦਾ ਹੈ ਤਾਂ ਉਸ ਨੂੰ ਆਪਣੇ ਆਪ ਦਾ ਇਨਕਾਰ ਕਰਨਾ ਚਾਹੀਦਾ ਹੈ, ਹਰ ਰੋਜ਼ ਆਪਣੀ ਸਲੀਬ ਚੁੱਕਣੀ ਚਾਹੀਦੀ ਹੈ ਅਤੇ ਮੇਰੇ ਪਿੱਛੇ ਚੱਲਣਾ ਚਾਹੀਦਾ ਹੈ। ਹਰ ਚੁਣੌਤੀ ਜਿਸ ਦਾ ਅਸੀਂ ਸਾਹਮਣਾ ਕਰਦੇ ਹਾਂ, ਹਰ ਅਜ਼ਮਾਇਸ਼, ਹਰ ਦੁੱਖ ਮਸੀਹ ਦੀ ਸਲੀਬ ਨਾਲ ਆਪਣੇ ਆਪ ਨੂੰ ਹੋਰ ਨੇੜਿਓਂ ਜੋੜਨ ਦਾ ਮੌਕਾ ਬਣ ਜਾਂਦਾ ਹੈ। ਇਹ ਨਿਮਰਤਾ, ਸੇਵਾ ਅਤੇ ਸਵੈ ਬਲੀਦਾਨ ਪਿਆਰ ਵਿੱਚ ਰਹਿਣ ਦਾ ਇੱਕ ਸੱਦਾ ਹੈ। ਬਪਤਿਸਮੇ ਤੇ ਸਾਨੂੰ ਸਲੀਬ ਦੇ ਚਿੰਨ੍ਹ ਨਾਲ ਮੋਹਰ ਲਗਾਈ ਜਾਂਦੀ ਹੈ, ਜੋ ਸਾਨੂੰ ਪੂਰੀ ਤਰ੍ਹਾਂ ਮਸੀਹ ਦੇ ਹੋਣ ਦੇ ਰੂਪ ਵਿੱਚ ਚਿੰਨ੍ਹਿਤ ਕਰਦੀ ਹੈ। ਹਰ ਵਾਰ ਜਦੋਂ ਅਸੀਂ ਸਲੀਬ ਦਾ ਚਿੰਨ੍ਹ ਸਲੀਬ ਦਾ ਚਿੰਨ੍ਹ ਬਣਾਉਂਦੇ ਹਾਂ ਤਾਂ ਇਸ ਨੂੰ ਇੱਕ ਡੂੰਘੀ ਯਾਦ ਦਿਵਾਉਣ ਦਿਓ, ਕਿਉਂਕਿ ਅਸੀਂ ਆਪਣਾ ਪੂਰਾ ਸਵੈ ਮਨ, ਆਤਮਾ, ਦਿਲ, ਸਰੀਰ, ਇੱਛਾ ਅਤੇ ਵਿਚਾਰ ਪਰਮੇਸ਼ਰ ਨੂੰ ਦਿੰਦੇ ਹਾਂ। ਭਰਾਵੋ ਤੇ ਭੈਣੋ, ਜਿਵੇਂ ਕਿ ਅਸੀਂ ਅੱਜ ਸਲੀਬ ਦੀ ਉੱਚਤਾ ਤੇ ਵਿਚਾਰ ਕਰਦੇ ਹਾਂ, ਆਓ ਆਪਾਂ ਆਪਣੇ ਆਪ ਤੋਂ ਪੁੱਛੀਏ, ਇਸ ਸਲੀਬ ਦਾ ਮੇਰੇ ਜੀਵਨ ਵਿੱਚ ਅਤੇ ਤੁਹਾਡੇ ਜੀਵਨ ਵਿੱਚ ਕੀ ਅਰਥ ਹੈ? ਮਸੀਹ ਦੀ ਸਲੀਬ ਨੇ ਮਸੀਹ ਦੀ ਇਹ ਸਲੀਬ ਨੇ ਮੈਨੂੰ ਕਿਵੇਂ ਬਦਲ ਦਿੱਤਾ ਹੈ? ਇਹ ਸ਼ਰਮ ਦਾ ਸਾਧਨ ਨਹੀਂ ਹੈ, ਸਗੋਂ ਜੀਵਨ ਦਾ ਸਰੋਤ ਹੈ। ਇਹ ਹਾਰ ਨਹੀਂ ਹੈ, ਸਗੋਂ ਪਾਪ ਅਤੇ ਮੌਤ ਉਤੇ ਜਿੱਤ ਹੈ। ਇਹ ਲੋੜਵੰਦ ਸੰਸਾਰ ਨੂੰ ਪਿਆਰ ਕਰਨ, ਸੇਵਾ ਕਰਨ ਅਤੇ ਉਮੀਦ ਦੇਣ ਦਾ ਰੋਜ਼ਾਨਾ ਸੱਦਾ ਹੈ। ਸਲੀਬ ਹਮੇਸ਼ਾ ਸਾਡੀ ਤਾਕਤ ਅਤੇ ਸਾਡਾ ਮਾਰਗਦਰਸ਼ਕ ਬਣੇ। ਆਓ ਅਸੀਂ ਆਪਣੇ ਦਿਲਾਂ ਵਿੱਚ ਸਲੀਬ ਨੂੰ ਉੱਚਾ ਚੁੱਕੀਏ ਅਤੇ ਖੁਸ਼ੀ ਨਾਲ ਐਲਾਨ ਕਰੀਏ, ਪਰਮੇਸ਼ਰ ਦਾ ਧੰਨਵਾਦ ਹੋਵੇ ਜੋ ਸਾਨੂੰ ਸਾਡੇ ਪ੍ਰਭੂ ਯੀਸ਼ੂ ਮਸੀਹ ਰਾਹੀਂ ਜਿੱਤ ਦਿੰਦਾ ਹੈ। ਆਮੀਨ।